ਹੁਣ ਮਸ਼ੀਨਰੀ ਇਹੀ ਜਿਹੀ ਆ ਗਈ ਆਟੋਮੈਟਿਕ, ਜਿਹੜੀ ਪਰਾਲੀ ਨੂੰ ਖੇਤ ਵਿੱਚ ਹੀ ਇਕੱਠਾ ਕਰ ਦਿੰਦੀ ਹੈ, ਵਾਹਨ ਬਿਲਕੁਲ ਸੰਭਰ ਦਿੰਦੀ ਹੈ। ਆਹ ਦੇਖ ਲਓ, ਤੁਹਾਡੇ ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਸਾਰਾ ਕੁਛ, ਪਰਾਲੀ ਨੂੰ ਕਿਵੇਂ ਇਕੱਠੇ ਕਰ ਰਹੇ। ਸਾਧਨ ਬਹੁਤ ਤਕੜੇ ਨੇ ਇਹ। ਬਹੁਤ ਕਾਹਲੀ ਨਾਲ ਕੰਮ ਨਿਬੜਦਾ ਪਰਾਲੀ ਦਾ। ਇਹ ਦੇਖ ਲਓ, ਲਾਈਨਾਂ ਬਣਾ ਦਿੱਤੀਆਂ ਪਰਾਲੀ ਦੀਆਂ ਇਕੱਠੀ ਕਰਕੇ। ਆਹ ਦੇਖੋ, ਦੋ ਟਰੈਕਟਰ ਲੱਗ ਰਹੇ ਨੇ, ਇਹ ਪਰਾਲੀ ਨੂੰ ਇਕੱਠੀ ਕਰ ਰਹੇ ਨੇ। ਇੱਧਰ ਸੋਨਾਲੀਕਾ ਆ ਰਿਹਾ, ਇੱਕ ਅਰਜਨ, ਅਤੇ ਘੱਟੋ ਘੱਟ ਪੰਜ ਛੇ ਟਰੈਕਟਰ ਲੱਗੇ ਹੋਏ ਨੇ ਇੱਥੇ ਇੱਥੇ ਪਰਾਲੀ ਨੂੰ ਮਿੰਟੀ ਸਕਿੰਟੀ ਬਸ ਇਹ ਇਕੱਠਿਆਂ ਕਰ ਦੇਣਗੇ। ਫਿਰ ਇਹ ਬੇਲਰ ਆਉਣਗੇ, ਬੇਲਰ ਆ ਕੇ ਤਕਰੀਬਨ ਇਹਨਾਂ ਦੀਆਂ ਗੱਠਾਂ ਬਣਾ ਜਾਣਗੀਆਂ ਅੱਜ। ਵਾਤਾਵਰਨ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਉਣ ਲਈ ਇਹ ਬਹੁਤ ਵਧੀਆ ਤਰੀਕਾ ਹੈ। ਇਹ ਸਾਧਨ ਬਹੁਤ ਵਧੀਆ ਨੇ। ਆਹ ਦੇਖੋ, ਇਹ ਪਰਾਲੀ ਨੂੰ ਵਿੱਚੇ ਦੱਬ ਕੇ ਵਾਹੀ ਜਾਂਦੇ ਨੇ ਅਤੇ ਇੱਧਰ ਇਹ ਪਰਾਲੀ ਨੂੰ ਇਕੱਠੀ ਕਰਨ ਲੱਗੇ ਪਏ ਨੇ ਦੋਨੇ ਟਰੈਕਟਰ। ਆਹ ਦੇਖੋ, ਆਹ ਦੋ ਇੱਧਰ ਲੱਗੇ ਨੇ, ਇੱਕ ਉਹ ਪਰੇ ਹੈ, ਦੋ ਉੱਧਰ ਆ। ਪੰਜ ਟਰੈਕਟਰ ਪੰਜ ਕਿੱਲਿਆਂ 'ਚ ਹੀ ਚੱਲ ਰਹੇ ਨੇ। ਇਹਨਾਂ ਮੂਹਰੇ ਪਰਾਲੀ ਕਿਵੇਂ ਰੁਕੂਗੀ? ਆਹ ਦੇਖ ਲਓ, ਆਹ ਪਤਾ ਹੀ ਨਹੀਂ ਲੱਗਦਾ ਵੀ। ਇਹ ਦੇਖ ਲਓ, ਆਉਂਦੇ ਜਗਵਿੰਦਰ ਸਿੰਘ ਐਂਡ ਪਾਰਟੀ। ਕੱਟ ਕਰ।
ਆਹ ਦੇਖੋ, ਬੀਜੀ ਜਾਂਦੇ ਨੇ। ਜਿੱਥੋਂ ਪਰਾਲੀ ਚੱਕੀ ਉੱਥੇ ਨਾਲ ਦੀ ਨਾਲ ਬੀਜਿਆ ਗਿਆ। ਹੈਪੀ ਸੀਡਰ ਨਾਲ ਬੀਜ ਪਾ ਕੇ ਉਹ ਕਰਤਾ। ਵਾਤਾਵਰਨ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਉਣ ਲਈ ਬਹੁਤ ਵਧੀਆ ਉਪਰਾਲਾ ਹੈ। ਪਹਿਲਾਂ ਤਕਰੀਬਨ ਸ਼ਾਮ ਤੀਕਰ ਆਦਮੀ ਤੋਂ ਅੱਧਾ ਕਿੱਲਾ ਨਹੀਂ ਸੀ ਤਿਆਰ ਹੁੰਦਾ। ਹੁਣ ਜਿੰਨਾ ਉਹ ਜ਼ਮਾਨਿਆਂ 'ਚ ਇੱਕ ਹਲ ਨਾਲ ਇੱਕ ਆਦਮੀ ਹਫ਼ਤੇ 'ਚ ਕੰਮ ਕਰ ਦਿੰਦਾ ਸੀ ਕਰਦਾ ਸੀ, ਉਹ ਹੁਣ ਘੰਟੇ 'ਚ ਹੀ ਹੋ ਜਾਂਦੇ ਨੇ। ਨਵੇਂ ਤੋਂ ਨਵੀਂ ਟੈਕਨੀਕ ਆ ਗਈ, ਨਵੇਂ ਤੋਂ ਨਵੇਂ ਸਾਧਨ ਆ ਗਏ। ਦੇਖੋ ਕਿੰਨੇ ਫਾਸਟ ਕੰਮ ਕਰ ਰਹੇ ਨੇ ਦੋਨੇ ਟਰੈਕਟਰ, ਕਿਵੇਂ ਭੱਜੇ ਫਿਰਦੇ ਨੇ ਅਤੇ ਆਪਣੇ ਦੇਖਦੇ ਦੇਖਦੇ ਇਹਨਾਂ ਨੇ ਲਾਈਨਾਂ ਬਣਾ ਤੀਆਂ। ਹੁਣ ਜਦੋਂ ਪਰਾਲੀ ਚੱਕੀ ਗਈ, ਨਾਲ ਦੀ ਨਾਲ ਹੀ ਸੁਪਰ ਸੀਡਰ ਨਾਲ ਕਣਕ ਬੀਜੀ ਜਾਊਗੀ।
ਇੱਧਰ ਦੇਖੋ, ਇਹ ਕਿੰਨੇ ਵੱਡੇ ਵੱਡੇ ਸੰਦ ਨੇ ਜਿਹੜੇ ਤਕਰੀਬਨ ਸਾਰਾ ਕੰਮ ਇੱਕ ਵਾਰ 'ਚ ਹੀ ਨਿਬੇੜ ਦਿੰਦੇ ਨੇ। ਦੇਖੋ, ਇੱਕ ਖੇਤ 'ਚ ਹੀ ਦੋ ਇਹ ਟਰੈਕਟਰ ਨੇ ਅਤੇ ਨਾਲ ਦੇ ਨਾਲ ਹੀ ਇਹ ਨਿਬੇੜੀ ਜਾਂਦੇ ਨੇ। ਇੱਕ ਵਾਰੀ 'ਚ ਹੀ ਬੀਜ ਬਿਜਾਈ, ਵਾਹ ਵਹਾਈ, ਸਾਰਾ ਕੁਛ ਇੱਕੇ ਵਾਰੀ 'ਚ ਹੀ ਨਿਬੇੜ ਦਿੰਦੇ ਨੇ ਇਹ। ਸਰਕਾਰ ਨੇ ਤਕਰੀਬਨ ਇਹ ਸੰਦ ਸਬਸਿਡੀ 'ਤੇ ਬਹੁਤ ਦਿੱਤੇ ਨੇ। ਕੁਛ ਲੋਕ ਜਿਹੜੇ ਇਹਨਾਂ ਨਾਲ ਬੀਜਦੇ ਆ, ਬਿਜਾਈ ਕਰਦੇ ਆ ਪਰਾਲੀ ਨੂੰ ਦੱਬ ਕੇ, ਨਹੀਂ ਤਾਂ ਕੁਛ ਨੇ ਵੇਚਤੇ, ਉਹਨਾਂ ਕੋਲ ਖੜ੍ਹੇ ਨੇ, ਪਰ ਅੱਗ ਫਿਰ ਵੀ ਲਾ ਦਿੰਦੇ। ਜਿਨ੍ਹਾਂ ਲੋਕ ਕਿਸਾਨਾਂ ਨੂੰ ਸਬਸਿਡੀ 'ਤੇ ਸਾਧਨ ਮਿਲੇ ਨੇ ਨਾ, ਉਹਨਾਂ ਦਾ ਅੱਗ ਨਹੀਂ, ਅੱਗ ਲਾਉਣ ਦਾ ਫਰਜ਼ ਨਹੀਂ ਬਣਦਾ। ਦੇਖੋ, ਆਹ ਟਰੈਕਟਰ ਫਿਰਦਾ, ਉਹ ਫਿਰਦਾ, ਇੱਧਰ ਫਿਰਦਾ, ਉਹ ਫਿਰਦਾ, ਚਾਰ ਪੰਜ ਟਰੈਕਟਰ ਇੱਕ ਥਾਂ ਹੀ ਘੁੰਮ ਰਹੇ ਨੇ। ਇੱਕੋ ਮੂਹਰੇ ਬੀਜੀ ਜਾਂਦਾ। ਬਹੁਤ ਆਸਾਨ ਕੰਮ ਹੋ ਗਿਆ। ਪੁਰਾਣੇ ਜ਼ਮਾਨੇ 'ਚ ਇੰਨਾ ਕੰਮ ਦਸ ਦਸ ਵੀਹ ਵੀਹ ਬੰਦੇ ਇਕੱਠੇ ਹੋ ਕੇ ਹਫ਼ਤੇ ਹਫ਼ਤੇ 'ਚ ਕਰਦੇ, ਜਿਹੜਾ ਹੁਣ ਘੰਟਿਆਂ ਦੇ ਵਿੱਚ ਹੀ ਹੋ ਜਾਂਦਾ। ਇਹ ਜ਼ਮੀਨਾਂ ਵੀ ਜਿੱਥੇ ਇਹ ਚੱਲ ਰਿਹਾ, ਇੱਥੇ ਇੱਕੋ ਹੀ ਫਸਲ ਹੁੰਦੀ ਸੀ, ਛੋਲੇ ਹੁੰਦੇ ਸੀ ਜਾਂ ਬਾਜਰਾ ਹੁੰਦਾ ਸੀਗਾ, ਦੋਨਾਂ 'ਚੋਂ ਇੱਕੋ ਹੀ ਫਸਲ। ਹੁਣ ਤਿੰਨ ਤਿੰਨ ਫਸਲਾਂ ਲੈਣ ਲੱਗ ਗਏ।